ਸ਼ਲੋਕ ਮਹੱਲਾ ਤੀਜਾ। ਕਲ ਯੁਗ ਮਹਿ ਨਾਮ ਨਿਧਾਨ ਭਗਤੀ ਖੱਟਿਆ।
ਇਹ ਮਹਾਰਾਜ ਨਾਮ ਦਾ ਖਜ਼ਾਨਾ ਕਿਹਨਾਂ ਨੂੰ ਪ੍ਰਾਪਤ ਹੋਇਆ? ਸਤਿਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਨੇ, ਭਾਈ ਇਸ ਕਲਯੁਗ ਦੇ ਜ਼ਮਾਨੇ ਵਿੱਚ ਜਿੱਥੇ ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ ਦੀ ਹਾਲਤ ਹੈ, ਇਸ ਜ਼ਮਾਨੇ ਵਿੱਚ ਨਾਮ ਦਾ ਜਿਹੜਾ ਖਜ਼ਾਨਾ ਭਗਤਾਂ ਜਿਹਨਾਂ ਨੇ ਭਾਈ ਇਕੱਤਰ ਕੀਤਾ, ਖੱਟਿਆ ਹੈ,
ਹਰ ਉੱਤਮ ਪਦ ਪਾਇਆ।
ਉਹਨਾਂ ਨੇ ਹਰੀ ਦੀ ਉੱਤਮ ਪਦਵੀ ਜੋ ਹੈ, ਜਿਨ ਜਾਤਾ ਸੋ ਤਿਸ ਹੀ ਜਿਹਾ, ਅਦ ਨਿਰਮਾਇਲ ਸੀਜਸ ਦੇਹਾ, ਉਸ ਉੱਤਮ ਪਦਵੀ ਨੂੰ ਉਹਨਾਂ ਨੇ ਪਾ ਲਿਆ ਹੈ।
ਸਤਿਗੁਰ ਸੇਵ ਹਰ ਨਾਮ ਮਨ ਵਸਾਇਆ।
ਜਿਨ੍ਹਾਂ ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ ਹੈ, ਗੁਰ ਕੇ ਗ੍ਰਹਿ ਸੇਵਕ ਜੋ ਰਹੇ ਗੁਰ ਕੀ ਆਗਿਆ ਮਨ ਮੈਂ ਸਹੇ, ਜੋ ਗੁਰੂ ਸਾਹਿਬ ਦੀ ਆਗਿਆ ਸਹਾਰਨੀ ਹੈ, ਸੇਵਾ ਹੈ। ਸਤਿਗੁਰਾਂ ਦੀ ਸੇਵਾ ਕਰਕੇ ਜਿਨ੍ਹਾਂ ਦੇ ਮਨ 'ਚ ਮਹਾਰਾਜ ਦਾ ਨਾਮ ਵਸਾ ਦਿੱਤਾ ਹੈ,
ਅਨਦਿਨ ਨਾਮ ਧਿਆਇਆ।
ਉਹਨਾਂ ਦਾ ਜੀਵਨ ਬਣ ਗਿਆ। ਰਾਤ ਦਿਨ ਉਹਨਾਂ ਨੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ। ਅਵਿਦਿਆ ਰੂਪੀ ਰਾਤ ਮਿਟ ਗਈ, ਗਿਆਨ ਰੂਪੀ ਦਿਨ ਚੜ੍ਹ ਗਿਆ, ਜਿਨ੍ਹਾਂ ਨੇ ਅੰਮ੍ਰਿਤ ਨਾਮ ਨੂੰ ਧਿਆਇਆ ਹੈ।
ਵਿੱਚੇ ਗ੍ਰਹਿ ਗੁਰ ਬਚਨ ਉਦਾਸੀ।
ਕੀ ਉਹ ਮਹਾਰਾਜ ਘਰ-ਬਾਰ ਛੱਡ ਕੇ ਬਣਾਂ 'ਚ ਜਾ ਕੇ ਬੈਠ ਕੇ ਧਿਆਉਂਦੇ ਹੈ? ਤਾਂ ਮਹਾਰਾਜ ਕਹਿੰਦੇ ਨਾ ਭਾਈ, ਵਿੱਚੇ ਗ੍ਰਹਿ ਗੁਰਬਚਨ ਉਦਾਸੀ, ਗ੍ਰਸਤ ਵਿੱਚ ਹੀ ਰਹਿੰਦੇ ਹਨਗੇ ਤੇ ਗੁਰੂ ਸਾਹਿਬ ਦੇ ਬਚਨਾਂ ਨੂੰ ਧਾਰ ਕੇ ਉਦਾਸ ਰਹਿੰਦੇ, ਜਿਵੇਂ ਕਵਲ ਰਹੇ ਵਿੱਚ ਪਾਣੀ ਹੈ, ਕਵਲ ਪਾਣੀ ਵਿੱਚ ਰਹਿੰਦਾ ਹੋਇਆ ਨਿਰਲੇਪ ਰਹਿੰਦਾ ਹੈ, ਐਂ ਗ੍ਰਸਤ ਵਿੱਚ ਰਹਿੰਦੇ ਹੋਏ ਵਾਹਿਗੁਰੂ ਦੀ ਦਾਤ ਸਮਝਦੇ ਹੈ। ਮਾਈ ਬਾਪ ਪੁੱਤਰ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਕਰ ਦੀਏ। ਸਾਰਿਆਂ ਦੇ ਸੰਬੰਧ ਵਾਹਿਗੁਰੂ ਨੇ ਬਣਾਏ। ਹਮਰਾ ਜੋਰ ਸਭ ਰਹੋ ਮੇਰੇ ਵੀਰ, ਆਪਣੀ ਹੰਗਤਾ ਨਹੀਂ ਰੱਖਦੇ ਹੋ। ਜਿਸ ਪ੍ਰਕਾਰ ਕੋਈ ਪਹਿਰੇਦਾਰ ਬੰਕ ਦਾ ਹੁੰਦਾ ਸਾਧ ਸੰਗਤ ਜੀ, ਉਹ ਬੰਕ ਦੇ ਤੇ ਡਿਊਟੀ ਦਿੰਦਾ, ਚੋਰ ਨੂੰ ਵੜਨ ਨਹੀਂ ਦਿੰਦਾ, ਡਾਕੂ ਨੂੰ ਛੋਹਣ ਨਹੀਂ ਦਿੰਦਾ। ਜਿੰਨਾ ਚਿਰ ਉਹ ਪੂਰਾ ਜਿਉਂਦਾ ਰਹੇ ਓਨਾ ਚਿਰ ਪੂਰਾ ਡਿਊਟੀ ਦਿੰਦਾ, ਆਪਣੇ ਮਾਲਕ ਦੀ ਸਮਝਦਾ ਬੰਕ। ਇਸੇ ਪ੍ਰਕਾਰ ਵਾਹਿਗੁਰੂ ਦੀ ਦਾਤ ਸਮਝਦਾ ਸਾਰੇ ਜਿੰਨਾ ਪਰਿਵਾਰ ਹੈ, ਅਤੇ ਇਹਨਾਂ ਦਾ ਪਹਿਰਾ ਸਮਝ ਕੇ ਡਿਊਟੀ ਵਜਾਉਂਦਾ ਹੈ, ਮਿਹਰ ਨਹੀਂ ਰੱਖਦਾ, ਵਾਹਿਗੁਰੂ ਦਾ ਸਭ ਕੁਝ ਸਮਝਦਾ ਹੈ। ਇਉਂ ਗੁਰੂ ਸਾਹਿਬ ਦੀ ਕਿਰਪਾ ਨਾਲ ਬਚਨਾਂ ਨੂੰ ਕਮਾ ਕੇ ਵਿੱਚ ਗ੍ਰਹਿ ਦੇ ਰਹਿ ਕੇ ਉਪਰਾਮ ਰਹਿੰਦੇ ਹਨ।
ਹਉਮੈ ਮੋਹ ਜਲਾਇਆ।
ਜਿਹੜੀ ਦੇਹ ਦੀ ਹੰਗਤਾ ਕਰਨੀ ਹੈ, ਜਿਹੜਾ ਮੋਹ ਕਰਨਾ ਸਰੀਰਾਂ ਨਾਲ, ਇਹ ਬ੍ਰਹਮ ਅਭਿਆਸ ਕਰਕੇ ਉਹਨਾਂ ਨੂੰ ਜਾਲ ਦਿੱਤਾ ਹੈ। ਐਵੇਂ ਗ੍ਰਹਿ ਸਰੀਰ ਵਿੱਚ ਰਹਿੰਦੇ ਹੋਏ ਗੁਰੂ ਸਾਹਿਬ ਦੇ ਬਚਨਾਂ ਕਰਕੇ ਉਪਰਾਮ ਰਹਿੰਦੇ ਹੈ, ਉਹ ਦੇਹ ਦੀ ਹੰਗਤਾ ਨਹੀਂ ਕਰਦੇ ਅਤੇ ਇੰਦਰੀਆਂ ਦੇ ਵਿਸ਼ਿਆਂ 'ਚ ਨਹੀਂ ਪਰਚਦੇ, ਮੋਹ ਨਹੀਂ ਕਰਦੇ। ਇਹ ਹਉਮੈ ਤੇ ਮੋਹ ਨੂੰ ਜਾਲ ਦਿੱਤਾ
ਆਪ ਤਰਿਆ ਕੁਲ ਜਗਤ ਤਰਾਇਆ।
ਉਹ ਆਪ ਵੀ ਗੁਰਮੁਖ ਤਰ ਗਿਆ ਹੈ ਅਤੇ ਕੁਲਾਂ ਨੂੰ ਵੀ ਤਾਰ ਦਿੱਤਾ ਹੈ। ਜੋ ਜਗਤ ਦੇ ਲੋਕ ਸਨ ਸ਼ਰਨ ਆਉਣ ਵਾਲੇ, ਉਹਨਾਂ ਨੂੰ ਵੀ ਕੁੱਲ ਸਾਰੇ ਜਗਤ ਨੂੰ ਤਾਰਤਾ ਹੈ। ਜਗਤ ਜੈ ਉਤਪਤੀ ਤੇ ਗਤ ਨਾਸ ਹੋਣ ਵਾਲਾ ਜਿਹੜਾ ਸੰਸਾਰ ਹੈ, ਆਪ ਤਰਿਆ ਹੈ ਅਤੇ ਉਹਨਾਂ ਦੀ ਸੰਗਤ ਕਰਨ ਵਾਲਿਆਂ ਦੀਆਂ ਕੁਲਾਂ ਨੂੰ ਵੀ ਜਗਤ ਤੋਂ ਤਾਰ ਦਿੱਤਾ ਹੈ।
ਧੰਨ ਜਣੇਂਦੀ ਮਾਇਆ।
ਧੰਨ ਉਹਨਾਂ ਦੀ ਮਾਤਾ ਪੈਦਾ ਕਰਨ ਵਾਲੀ, ਧੰਨ ਪਈ ਤਿਨ ਕੀ ਜਨਨੀ। ਧੰਨ ਹੈ ਉਹਨਾਂ ਧੰਨ ਨਾਨਕ ਧੰਨ ਜਨੇਂਦੀ ਮਾਇ ਆਏ ਸਫਲ ਸੇ। ਧੰਨ ਜਨੇਂਦੀ ਮਾਇ ਆਏ ਸਫਲ ਸੇ, ਨਾਨਕ ਜਨਨੀ ਧੰਨੀ ਮਾਇ। ਧੰਨ ਉਹਨਾਂ ਨੂੰ ਪੈਦਾ ਕਰਨ ਵਾਲੀ ਮਾਤਾ ਹੈ, ਧੰਨ ਉਹ ਸੁਮਤੀ ਰੂਪ ਮਾਤਾ ਹੈ ਜਿਸ ਨੇ ਐਸੇ ਬ੍ਰਹਮ ਗਿਆਨ ਰੂਪੀ ਪੁੱਤਰ ਨੂੰ ਪੈਦਾ ਕੀਤਾ ਹੈ।
ਐਸਾ ਸਤਿਗੁਰ ਸੋਈ ਪਾਏ,
ਅਹੇ ਜੇ ਸਤਿਗੁਰੂ ਅੰਤਰਜਾਮੀ ਹਨ। ਧੰਨ ਧੰਨ ਗੁਰੂ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਐਸੇ ਸਤਿਗੁਰਾਂ ਦੇ ਤਾਂ ਹੀ ਉਹ ਪੁਰਖ ਪਾ ਸਕਦੇ ਹੈ
ਜਿਸ ਧੁਰ ਮਸਤਕ ਹਰ ਲਿਖ ਪਾਇਆ।
ਜਿਨ੍ਹਾਂ ਦੇ ਧੁਰੋਂ ਮੱਥੇ ਤੇ ਲੇਖ ਹਰੀ ਨੇ ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਨਿਸ਼ਕਾਮ ਕਰਮ ਜਾਣ ਕੇ ਲਿਖਤ ਪਾਤੀ ਕਿ ਇਸ ਜਨਮ ਵਿੱਚ ਇਹਨੂੰ ਸਤਿਗੁਰਾਂ ਨਾਲ ਮਿਲ ਕੇ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਏਗੀ। ਉਹਨਾਂ ਨੂੰ ਇਸ ਜਨਮ 'ਚ ਆ ਕੇ ਸਤਿਗੁਰਾਂ ਦੀ ਪ੍ਰਾਪਤੀ ਹੁੰਦੀ ਹੈ ਅਤੇ ਇਹ ਧੁਰੋਂ ਮੱਥੇ ਦੇ ਲੇਖ ਲਿਖੇ ਹੋਏ ਹੈ, ਉਹਨਾਂ ਨੂੰ ਸਰੂਪ ਨੂੰ ਪਾ ਲਿਆ ਇਸ ਜਨਮ ਵਿੱਚ।
ਜਨ ਨਾਨਕ ਬਲਿਹਾਰੀ ਗੁਰ ਆਪਣੇ ਵਿਟੋ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਆਪਣੇ ਸਤਿਗੁਰਾਂ ਤੋਂ ਬਲਿਹਾਰ ਜਾਈਏ ਵਿੱਟੋਂ ਉੱਪਰੋਂ।
ਜਿਨ ਭ੍ਰਮ ਭੁੱਲਾ ਮਾਰਗ ਪਾਇਆ।
ਜਿਸ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਨੂੰ ਗੁਰੂ ਅਮਰਦਾਸ ਸਾਹਿਬ ਬਚਨ ਕਰ ਰਹੇ ਹਨ, ਜਿਨ ਗੁਰੂ ਨਾਨਕ ਸਾਹਿਬ ਗੁਰੂ ਅੰਗਦ ਸਾਹਿਬ ਜੀ ਨੇ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਫਰਮਾਉਂਦੇ ਹਨ, ਜਿਨ੍ਹਾਂ ਨੂੰ ਭਰਮ ਭੁੱਲੇ ਹੋਏ ਜੀਆਂ ਦੇ ਤਾਈਂ ਭਗਤੀ ਸਹਿਤ ਗਿਆਨ ਦੇ ਮਾਰਗ ਰਸਤੇ 'ਚ ਪਾਤਾ ਹੈ।
ਮਹੱਲਾ ਤੀਜਾ। ਤ੍ਰੈ ਗੁਣ ਮਾਇਆ ਵੇਖ ਭੁੱਲੇ,
ਜਿੰਨੇ ਤ੍ਰਿਗੁਣੀ ਜੀਵ ਹਨਗੇ, ਰਾਜਸੀ, ਤਾਮਸੀ, ਸਾਤਵਿਕੀ ਸੁਭਾਅ ਵਾਲੇ, ਇਹ ਮਾਇਆ ਨੂੰ ਵੇਖ ਕੇ ਭਾਈ ਭੁੱਲ ਗਏ ਹਨ। ਤਾਮਸੀ ਲੋਕ ਜਿਹੜੇ ਹੈ ਉਹ ਕਿਸੇ ਨੂੰ ਸਰਾਫ ਦੇ ਦੇਣਾ ਅਤੇ ਕਿਸੇ ਨੂੰ ਫੂਕ ਦੇਣਾ, ਕਿਸੇ ਨੂੰ ਇਸ ਪ੍ਰਕਾਰ ਕ੍ਰੋਧ ਦੇ ਨਾਲ ਆਪਣੇ ਵੱਸ ਕਰਨਾ, ਇਹ ਤਾਮਸੀ ਲੋਕਾਂ ਦਾ ਸੁਭਾਅ ਹੈ। ਰਾਜਸੀ ਲੋਕਾਂ ਦਾ ਚਤਰਾਈ ਦੇ ਨਾਲ ਲੋਭ ਕਰਕੇ ਧਨ ਖਰਚ ਕੇ ਇਸ ਪ੍ਰਕਾਰ ਪ੍ਰਾਪਤ ਕਰਨਾ ਅਤੇ ਸਾਤਕੀ ਪੁਰਖ ਰਿੱਧੀਆਂ ਸਿੱਧੀਆਂ ਦੇ ਬਲ ਦੇ ਨਾਲ ਲੋਕਾਂ ਨੂੰ ਵੱਸ ਕਰਨਾ, ਇਸ ਪ੍ਰਕਾਰ ਤਿੰਨਾਂ ਗੁਣਾਂ ਵਾਲੇ ਜਿਹੜੇ ਜੀਵ ਹੈ ਉਹ ਮਾਇਆ ਨੂੰ ਵੇਖ ਕੇ ਹੀ ਭੁੱਲ ਰਹੇ ਹਨ। ਕੋਈ ਸਾਤਕੀ ਰੂਪ ਦਿਵ ਭੂਤੀਆਂ ਨੂੰ ਵੇਖ ਵੇਖ ਕੇ ਹੀ ਭੁੱਲ ਰਹੇ ਹੈ। ਕੋਈ ਰਜੋਗੁਣੀ ਲੋਕ ਰਾਜਸੀ ਸੁਭਾਅ ਵਿੱਚ ਕਈ ਤਮੋਗੁਣੀ ਲੋਕਾਂ ਨੂੰ ਸ਼ਰਾਬ ਕਰਕੇ ਕਿਸੇ ਨੂੰ ਡਰਾ ਕੇ ਆਪਣੇ ਅਧੀਨ ਕਰਨ 'ਚ ਇਉਂ ਭੁੱਲ ਰਹੇ ਹਨ, ਮਾਇਆ ਨੂੰ ਵੇਖ ਕੇ ਭੁੱਲ ਰਹੇ ਹਨ। ਰਾਜਸੀ ਤਾਮਸੀ ਸਾਤਕੀ ਰੂਪ ਮਾਇਆ 'ਚ ਹੋਈ।
ਜਿਉ ਦੇਖ ਦੀਪਕ ਪਤੰਗ ਪਚਾਇਆ।
ਜਿਵੇਂ ਦੇਖ ਕਰਕੇ ਹਜ਼ੂਰ ਕਹਿੰਦੇ ਦੀਵੇ ਦੇ ਤਾਂ ਹੀ ਪਤੰਗ ਜਿਹੜਾ ਪਰਵਾਨਾ ਹੈ ਉਹ ਆਪਣੇ ਆਪ ਨੂੰ ਪਚਾਇਆ ਸਾੜ ਲੈਂਦਾ, ਝੱਟ ਹੀ ਭਮੱਕੜ ਆਪਦੇ ਖੰਭਾਂ ਨੂੰ ਸਾੜ ਲੈਂਦਾ ਵਿੱਚ। ਇਸੇ ਪ੍ਰਕਾਰ ਦੀਵੇ ਦੀ ਲਾਟ ਦੀ ਨਿਆਈ ਰੂਪ ਵੇਖ ਕਰਕੇ ਤੇ ਪਤੰਗ ਪਰਵਾਨੇ ਦੀ ਨਿਆਈ ਆਪਣੇ ਵਿਧ ਨਿਖੇਧ ਰੂਪੀ ਕਰਮਾਂ ਰੂਪੀ ਖੰਭਾਂ ਨੂੰ ਸਾੜ ਕੇ ਨਾਸ ਹੋ ਜਾਂਦੇ ਹਨ।
ਪੰਡਿਤ ਭੁੱਲ ਭੁੱਲ ਮਾਇਆ ਵੇਖੈ,
ਮਹਾਰਾਜ ਜਿਹੜੇ ਵਿਦਵਾਨ ਲੋਕ ਆ ਉਹ ਤਾਂ ਬਚੇ ਹੋਣੇ ਆ। ਮਹਾਰਾਜ ਕਹਿੰਦੇ ਉਹਨਾਂ ਦੀ ਹਾਲਤ ਸੁਣ ਲਓ। ਪੰਡਤ ਭੁੱਲ ਭੁੱਲ ਮਾਇਆ ਵੇਖੇ, ਪੰਡਤ ਜਿਹੜੇ ਹਨ ਵਿਦਿਆ ਨੂੰ ਪੜ੍ਹ ਪੜ੍ਹ ਕੇ ਫਿਰ ਪਰਮਾਰਥ ਨੂੰ ਭੁੱਲ ਭੁੱਲ ਕੇ ਵਾਰ-ਵਾਰ ਮਾਇਆ ਨੂੰ ਭੁੱਲ ਕੇ ਇੱਕ ਵਾਰੀ ਭੁੱਲ ਜਾਂਦੇ, ਫੇਰ ਵੇਖਦੇ ਵੀ ਕਿੰਨੇ ਕੁ ਕਿੰਨੀ ਕੁ ਮਾਇਆ ਚੜ੍ਹੀ ਹੈ, ਕਿੰਨੇ ਕੁ ਪੈਸੇ ਆਏ ਹੈ, ਇਹ ਕੀ ਇੰਨਾ ਚਿਰ ਕਥਾ ਕਰਨ ਨੂੰ ਕੁਛ ਮਿਲਿਆ ਕਿ ਨਹੀਂ, ਲੋਕਾਂ ਨੇ ਮੈਨੂੰ ਮੱਥਾ ਟੇਕਿਆ ਕਿ ਨਹੀਂ। ਐ ਮਾਇਆ ਦੀ ਭੁੱਲ ਦੇ ਭੁਲਾਏ ਹੋਏ ਮਾਇਆ ਵੱਲ ਹੀ ਵੇਖਦੇ ਹਨ।
ਦਿਖਾ ਕਿਨੈ ਕਿਹੋ ਆਣ ਚੜਾਇਆ।
ਉਹੋ ਹੀ ਗੱਲ ਨਿਰਣੇ ਕਰਦੇ ਗੁਰੂ ਸਾਹਿਬ ਕਹਿੰਦੇ ਦਿਖਾ ਕਿਨੇ ਕਿਉਂ ਆਣ ਚੜਾਇਆ, ਵੇਖੀਏ ਵੀ ਕਿਸੇ ਨੇ ਕੁਛ ਆ ਕੇ ਚੜਾਇਆ ਵੀ ਹੈ ਕਿ ਨਹੀਂ, ਭੇਟਾ ਕੀਤਾ ਹੈ ਕਿ ਨਹੀਂ ਕਿਸੇ ਨੇ। ਇਸ ਪ੍ਰਕਾਰ ਸਾਧ ਸੰਗਤ ਜੀ ਪੰਡਤ ਲੋਕ ਭੁੱਲ ਭੁੱਲ ਕੇ ਮਾਇਆ ਵੱਲ ਹੀ ਤੱਕਦੇ ਰਹਿੰਦੇ ਹਨ।
ਦੂਜੈ ਭਾਏ ਪੜਹਿ ਨਿਤ ਵਿਖਿਆ,
ਅਤੇ ਜੇ ਕਰਕੇ ਨਾ ਪ੍ਰਾਪਤ ਹੋਵੇ ਤਾਂ ਫੇਰ ਕਹਿੰਦੇ ਲੋ ਇੰਨਾ ਚਿਰ ਕਥਾ ਕਰਦੇ ਰਹੇ, ਇਹਨਾਂ ਨੇ ਕੱਖ ਨਹੀਂ ਦਿੱਤਾ ਮੈਨੂੰ। ਸੋ ਇਸ ਪ੍ਰਕਾਰ ਮਾਇਆ ਦੀ ਚੜ੍ਹਤ ਵੱਲ ਹੀ ਵੇਖਦੇ ਰਹਿੰਦੇ ਹਨ। ਹਾਂਜੀ,
ਦੂਜੈ ਭਾਏ ਪੜਹਿ ਨਿਤ ਵਿਖਿਆ।
ਅੰਦਰ ਦੁਐਤ ਭਾਵ ਹੈ, ਦੁਐਤ ਦੂਜੀਆਂ ਚੀਜ਼ਾਂ 'ਚ ਭਾਵ ਹੈ, ਵਿਸ਼ਿਆਂ 'ਚ ਚਿੱਤ ਹੈ, ਪਦਾਰਥਾਂ ਵਿੱਚ ਚਿੱਤ ਹੈ, ਦੇਵੀ ਦੇਵਤਿਆਂ ਦੇ ਉਪਾਸ਼ਕ ਹੈ, ਅਦਵੈਤ ਰੂਪ ਪਰਮੇਸ਼ਰ ਦੇ ਉਪਾਸ਼ਕ ਨਹੀਂ। ਇਉਂ ਦੁਐਤ ਭਾਵ ਦੇ ਸਹਿਤ ਹੋ ਕੇ ਵਿਖਿਆ ਮਾਇਆ ਵਾਸਤੇ ਹੀ ਪੜ੍ਹਾਈ ਪੜ੍ਹਦੇ ਆ ਵੀ ਚੰਗੀ ਮਾਇਆ ਕਮਾਇਆ ਕਰਾਂਗੇ, ਚੰਗੇ ਪੜ੍ਹ ਜਾਵਾਂਗੇ, ਵਿਦਵਾਨ ਹੋ ਜਾਵਾਂਗੇ। ਤਾਂ
ਨਾਵ ਦਈਏ ਖੁਆਇਆ।
ਇਉਂ ਸਮਝੋ ਭਾਈ ਜਿਹੜੇ ਵਿਦਵਾਨ ਬਣ ਕੇ ਵੀ ਨਾਮ ਨਹੀਂ ਜਪਦੇ, ਉਹ ਨਾਮ ਵੱਲੋਂ ਦਈ ਪਰਮੇਸ਼ਰ ਨੇ ਖੁਆਇਆ ਭੁਲਾ ਛੱਡੇ, ਵਾਹਿਗੁਰੂ ਦੇ ਨਾਮ ਤੋਂ ਬੇਮੁਖ ਹੋ ਗਏ। ਵੇਖੋ ਵੇਦ ਪੁਰਾਣ ਪੜ੍ਹੇ ਕੋ ਇਹ ਗੁਣ ਸਿਮਰੇ ਹਰ ਕੋ ਨਾਮਾ। ਵੇਦ ਪੁਰਾਣ ਪੜ੍ਹੇ ਦਾ ਇਹ ਗੁਣ ਹੋਣਾ ਚਾਹੀਦਾ ਕਿ ਪਰਮੇਸ਼ਰ ਦਾ ਨਾਮ ਸਿਮਰੇ। ਮਹਾਰਾਜ ਦਾ ਨਾਮ ਭੁਲਾ ਕਰਕੇ ਦੁਆਇਤ ਭਾਅ 'ਚ ਲੱਗਿਆ ਹੋਇਆ ਨੂੰ ਉਹ ਐਵੇਂ ਜਾਣੋ ਵੀ ਪਰਮੇਸ਼ਰ ਨੇ ਖੁਆਏ ਭੁਲਾ ਛੱਡੇ ਹੈ, ਉਹਨਾਂ ਦੇ ਕਰਮ ਦਾ ਫਲ ਦਿੱਤਾ ਹੈ।
ਜੋਗੀ ਜੰਗਮ ਸੰਨਿਆਸੀ ਭੁੱਲੇ,
ਜਿਹੜੇ ਜੋਗੀ ਗੋਰਖ ਮਤ ਦੇ ਅਵਲੰਬੀ ਹੈ, ਕੰਨ ਪਾਟੇ ਲੋਕ ਨਾਥ ਕਹਾਉਣ ਵਾਲੇ ਤੇ ਜੰਗੋਂ ਸ਼ਿਵਾਂ ਦਾ ਵਿਆਹ ਗਾਉਣ ਵਾਲੇ ਜਿਹੜੇ ਹੈ, ਪਾਰਵਤੀ ਤੇ ਸ਼ਿਵ ਜੀ ਦਾ ਵਿਆਹ ਗਾਉਂਦੇ, ਹੱਥਾਂ 'ਚ ਟੱਲ ਜੇ ਫੜੇ ਹੁੰਦੇ ਆ, ਸਿਰ ਤੇ ਮੋਰਾਂ ਦੇ ਖੰਭ ਟੰਗੇ ਹੁੰਦੇ ਆ, ਇਉਂ ਗਾਉਂਦੇ ਫਿਰਦੇ ਆ ਪਾਰਵਤੀ ਦੇ ਵਿਆਹ ਨੂੰ। ਜਨਮ ਜਮਨ ਕੀ ਰਗਰ ਹਮਾਰੀ, ਬਰੋਂ ਸੰਭ ਨਤ ਰਹੋ ਕੁਮਾਰੀ।
ਨਾਰਦ ਮੁਨੀ ਨੇ ਜਾ ਕੇ ਜਿਸ ਵੇਲੇ ਕਿਹਾ ਸੀ ਪਾਰਵਤੀ ਨੂੰ, ਕਹੇ ਪਾਰਵਤੀ ਵਿਸ਼ਨੂੰ ਭਗਵਾਨ ਦਾ ਸੋਹਣਾ ਸਰੂਪ ਹੈ, ਤੂੰ ਉਹਨੂੰ ਵਰ ਲਾ, ਜਿਹੜਾ ਭਭੂਤ ਮਲਣ ਵਾਲਾ ਹੈ, ਸੱਪਾਂ ਨੂੰ ਰੱਖਣ ਵਾਲਾ ਕੋਲੇ, ਭੰਗ ਪੀਣ ਵਾਲਾ, ਧਤੂਰਾ ਖਾਣ ਵਾਲਾ, ਮਸਾਣਾ 'ਚ ਰਹਿਣ ਵਾਲਾ, ਉਹਨੂੰ ਸ਼ਿਵ ਜੀ ਤੋਂ ਵਿਆਹ ਕੇ ਤਾਂ ਕੀ ਲੈਣਾ। ਤੁਲਸੀ ਰਮਾਇਣ ਵਿੱਚ ਉਸ ਵੇਲੇ ਇਹਨ ਪਾਰਵਤੀ ਨੇ ਕਿਹਾ ਹੈ, ਜਨਮ ਜਨਮ ਕੀ ਰਗਰ ਹਮਾਰੀ, ਬਰੋ ਸੰਭਰਤ ਰਹੋ ਕੁਮਾਰੀ। ਕਹਿੰਦੀ ਜਨਮਾਂ ਜਨਮਾਂ ਦੀ ਸ਼ਿਵ ਜੀ ਦੀ ਭਗਤੀ ਦੀ ਰਗੜ ਹੈ ਮੇਰੇ ਦਿਲ 'ਚ, ਮੈਂ ਵਰੂੰਗੀ ਤਾਂ ਸ਼ਿਵ ਜੀ ਨੂੰ ਵਰੂੰਗੀ, ਨਹੀਂ ਕੁਮਾਰੀ ਰਹੂੰ। ਇਹ ਨਾਰਦ ਨੂੰ ਦੱਸਿਆ ਸੀ ਆਪ ਦਾ ਸਤ ਪਾਰਵਤੀ ਨੇ, ਜੋ ਹਿਮਾਲੇ ਦੇ ਘਰ ਵਿੱਚ ਜੰਮੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਵਿਆਹ ਨੂੰ ਗਾਉਂਦੇ ਰਹਿੰਦੇ ਨੇ ਜਿਹੜੇ, ਉਹਨਾਂ ਦਾ ਨਾਮ ਜੰਗਮ ਹੈ। ਸ਼ਿਵ ਜੀ ਦਾ ਵਿਆਹ ਗਾਉਣ ਵਾਲੇ ਉਹ ਜੰਗਮ ਲੋਕ।
ਸੰਨਿਆਸੀ ਭੁੱਲੇ
ਸੰਨਿਆਸੀ ਜਿਹੜੇ ਦੱਤਾਤਰੇ ਦੇ ਮੱਧ ਅਵਲੰਬੀ ਆਸਰੇ ਗਿਰੀ ਪੁਰੀ ਆਦਿਕ ਦਸਾਂ ਨਾਵਾਂ 'ਚ ਹੀ ਭੁੱਲ ਗਏ।
ਉਹਨਾਂ ਅਹੰਕਾਰ ਬਹੁ ਗਰਬ ਵਧਾਇਆ।
ਉਹਨਾਂ ਦੇ ਅੰਦਰ ਹੰਕਾਰ ਹੈ ਕਿ ਅਸੀਂ ਬ੍ਰਾਹਮਣਾਂ ਦੇ ਵੀ ਗੁਰੂ ਹੈ। ਬ੍ਰਾਹਮਣ ਲੋਕ ਜਿਹੜੇ ਸੰਨਿਆਸੀਆਂ ਨੂੰ ਆਪਦਾ ਗੁਰੂ ਬਣਾਉਂਦੇ ਹੈ, ਸੰਨਿਆਸੀ ਉਹਨਾਂ ਨੂੰ ਬ੍ਰਾਹਮਣਾਂ ਨੂੰ ਚੇਲੇ ਬਣਾਉਂਦੇ ਹੈ। ਇਹ ਹੰਕਾਰ ਹੈ ਕਿ ਅਸੀਂ ਵੱਡੇ ਹਾਂ, ਬ੍ਰਾਹਮਣਾਂ ਦੇ ਵੀ ਗੁਰੂ ਹੈ, ਤੇ ਬੜਾ ਗਰਵ ਵਧਾਇਆ ਹੋਇਆ ਆਪਣੇ ਆਪ ਦਾ ਕਿ ਅਸੀਂ ਸਾਰਿਆਂ ਵਰਨਾਂ ਸ਼ਰਮਾਂ ਤੋਂ ਵੱਡੇ ਹਾਂ, ਸਾਡੇ ਅੰਦਰ ਸੰਨਿਆਸ ਹੈ। ਸਾਧ ਸੰਗਤ ਜੀ ਜਿਹੜਾ ਸੰਨਿਆਸ ਹੋਣਾ, ਬਹੂਦਕ ਸੰਨਿਆਸ, ਕੁਟੀਚਕ ਸੰਨਿਆਸ, ਇਹ ਹੋਣਾ ਤਾਂ ਬੜਾ ਮੁਸ਼ਕਲ ਹੈ। ਬਹੂਦਕ ਜਿੱਧਰ ਉਦਕ ਪਾਣੀ ਵਗਦਾ ਹੋਵੇ ਉੱਧਰ ਹੀ ਰਹਿਣਾ, ਅਤੇ ਕੁਟੀ 'ਚ ਕੁਟੀਆ ਬਣਾ ਕੇ ਬੈਠਣਾ ਸੰਨਿਆਸ। ਇੱਕ ਹੰਸ ਸੰਨਿਆਸ ਹੁੰਦਾ, ਇੱਕ ਪਰਮਹੰਸ ਹੁੰਦਾ। ਹੰਸ ਜਿਵੇਂ ਦੁੱਧ ਤੇ ਪਾਣੀ ਨੂੰ ਵੱਖੋ ਵੱਖਰਾ ਕਰ ਦਿੰਦਾ, ਦੁੱਧ ਨੂੰ ਗ੍ਰਹਿਣ ਕਰਦਾ ਤੇ ਪਾਣੀ ਨੂੰ ਛੱਡ ਦਿੰਦਾ। ਇਸ ਪ੍ਰਕਾਰ ਸਾਧ ਸੰਗਤ ਜੀ ਮਾਇਆ ਦੇ ਮੋਹ ਨੂੰ ਜਿਹੜਾ ਛੱਡ ਦੇਵੇ ਪਾਣੀ ਦੀ ਨਿਆਈ, ਤੇ ਬ੍ਰਹਮ ਸਰੂਪ ਨੂੰ ਦੁੱਧ ਦੀ ਨਿਆਈ ਗ੍ਰਹਿਣ ਕਰੇ, ਉਹ ਤਾਂ ਹੰਸ ਹੁੰਦਾ। ਪਰਮਹੰਸ ਹੁੰਦਾ ਤਤ ਵਿਥਾ ਵਿਵੇਚਨ ਕਰਕੇ ਪਰਮੇਸ਼ਰ ਜੋਤੀ ਸਰੂਪ ਦੇ ਵੀ ਜਿਹੜਾ ਚਿੱਤ ਦਾ ਜੁੜਨਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਇਸੇ ਪ੍ਰਕਾਰ ਹੈ ਇਹ ਜਿਹੜੇ ਸੰਨਿਆਸ ਹਨਗੇ, ਇੱਕ ਬਦਿੱਖਾ ਸੰਨਿਆਸ ਹੈ, ਇੱਕ ਵਿਦੁਤ ਸੰਨਿਆਸ ਹੈ, ਇਉਂ ਸੰਨਿਆਸ ਦੇ ਵੀ ਭੇਦ ਹਨਗੇ। ਸੋ ਤਾਂ ਭਰਮ 'ਚ ਭੁੱਲੇ, ਹੰਕਾਰ ਹੀ ਬਹੁਤ ਸਾਰਾ ਬੜਾ। ਆਪਣੀ ਜਾਤੀ ਵੱਡੀ ਜਾਤ ਵਾਲਿਆਂ ਨੂੰ ਅਸੀਂ ਚੇਲੇ ਬਣਾਉਂਦੇ ਹਾਂ ਬ੍ਰਾਹਮਣਾਂ ਨੂੰ, ਤੇ ਸਾਡੇ ਅੰਦਰ ਏਡੇ ਵੱਡਾ ਵਿਦਵਾਨ ਹਾਂ ਅਸੀਂ, ਸਾਡੇ ਜੈਸਾ ਸੰਨਿਆਸੀਆਂ ਜੈਸਾ ਕੋਈ ਅਸਰਮ ਨਹੀਂ। ਗ੍ਰਸਤੀ ਸਾਥੋਂ ਛੋਟੇ ਹੈ, ਬਾਣਪ੍ਰਸਤੀ ਸਾਥੋਂ ਛੋਟੇ ਹੈ, ਬ੍ਰਹਮਚਾਰੀ ਸਾਥੋਂ ਛੋਟੇ ਹੈ, ਅਸੀਂ ਸੰਨਿਆਸੀ ਵੱਡੇ ਹਾਂ, ਇਉਂ ਗਰਵ ਵਧਾਈ ਫਿਰਦੇ ਹਨ।
ਸਾਧਨ ਭੋਜਨ
ਵੇਦ ਵਿੱਚ ਲਿਖਿਆ ਹੋਇਆ ਹੈ ਕਿ ਇਸ ਪ੍ਰਕਾਰ ਦਾ ਪ੍ਰਕਰਨ ਇਕਾਦਸ਼ੀ 'ਚ ਵੀ ਆਉਂਦਾ ਹੈ। ਪੱਚੀ ਸਾਲ ਤੱਕ ਬ੍ਰਹਮਚਾਰੀ ਰਹਿ ਕੇ ਵਿੱਦਿਆ ਪੜ੍ਹੇ ਅਤੇ ਪੱਚੀ ਸਾਲ ਤੋਂ ਪੰਜਾਹ ਸਾਲ ਤੱਕ ਗ੍ਰਸਤ ਕਰੇ, ਫਿਰ ਬਾਣਪ੍ਰਸਤੀ ਹੋਵੇ, ਫਿਰ ਸੰਨਿਆਸ ਕਰੇ ਪਝੱਤਰ ਸਾਲ ਤੋਂ ਬਾਅਦ। ਇੱਥੇ ਜੰਮਦਿਆਂ ਦਾ ਮੂੰਹ ਸਿਰ ਮੰਨ ਕੇ ਸੰਨਿਆਸੀ ਬਣਾ ਕੱਢਦੇ ਹੈ। ਸੋ ਹਜ਼ੂਰ ਫਰਮਾਉਂਦੇ ਹੈ ਹੰਕਾਰ ਹੀ ਬਹੁਤ ਸਾਰਾ ਗੁਣਾਂ ਦਾ ਤੇ ਗਰਵ ਬੜਾ ਵਧਾਇਆ ਹੋਇਆ ਵਿੱਦਿਆ ਦਾ।
ਸਾਧਨ ਭੋਜਨ ਨਾ ਲਹੀ ਸਤ ਭਿਖਿਆ।
ਜੇ ਕਰਕੇ ਉਹਨਾਂ ਤਾਈਂ ਸਾਧਨ ਬਸਤਰ ਦਈਏ ਜਾਂ ਕੋਈ ਭੋਜਨ ਦਈਏ, ਸਤ ਸਰਧਾ ਦੇ ਨਾਲ ਭਿੱਖਿਆ ਦਈਏ ਨਿਸ਼ਚਾ ਕਰਕੇ, ਉਹ ਲੈਂਦੇ ਹੀ ਨਹੀਂ ਹਨ ਕਿ ਹਮ ਇਤਨੀ ਪੂਜਾ ਕਰੋਗੇ ਤਾਂ ਹਮ ਮੰਨੇਗੇ।
ਮਨ ਹਠ ਜਨਮ ਗਵਾਇਆ।
ਐਵੇਂ ਮਨ ਦੇ ਹਠ ਕਰਕੇ ਲੋਕਾਂ ਨੂੰ ਤੰਗ ਕਰਦੇ ਹੈ, ਆਪਣੇ ਜਨਮ ਨੂੰ ਵਿਅਰਥ ਗਵਾ ਲਿਆ ਉਹਨਾਂ ਲੋਕਾਂ ਨੇ।
ਏਤੜਿਆਂ ਵਿੱਚੋਂ ਸੋ ਜਨ ਸਮਧਾ,
ਇਹਨਾਂ ਜੋਗੀਆਂ ਵਿੱਚੋਂ, ਜੰਗਮਾਂ ਵਿੱਚੋਂ, ਸੰਨਿਆਸੀਆਂ ਵਿੱਚੋਂ ਸੋ ਉਹ ਪੁਰਖ ਸਮਝਦਾ ਸਮਝਿਆ ਹੈ, ਉਹ ਸਮਝਦਾ ਸਮਾਇਆ ਪਰਮੇਸ਼ਰ ਦੇ ਸਰੂਪ ਵਿੱਚ,
ਜਿਨ ਗੁਰਮੁਖ ਨਾਮ ਧਿਆਇਆ।
ਜਿਨ੍ਹਾਂ ਨੂੰ ਭਾਈ ਗੁਰਮੁਖ ਬਣ ਕੇ ਮਹਾਰਾਜ ਨਾਮ ਨੂੰ ਧਿਆਇਆ ਹੈ। ਬਾਕੀਆਂ ਨੂੰ ਸਮਝ ਕੋਈ ਨਹੀਂ ਪਈ, ਭਰਮ 'ਚ ਭੁੱਲੇ ਹੋਏ ਹਨ।
ਜਨ ਨਾਨਕ ਕਿਸਨੂੰ ਆਖ ਸੁਣਾਈਐ,
ਗੁਰੂ ਮਹਾਰਾਜ ਸਾਹਿਬ ਬ੍ਰਹਮ ਦ੍ਰਿਸ਼ਟੀ ਦਿਖਾਉਂਦੇ ਹੋਏ ਬ੍ਰਹਮ ਵੇਤਿਆਂ ਦੀ ਕਹਿੰਦੇ ਹਨ, ਇਹ ਭਾਈ ਮਹਾਰਾਜ ਕਹਿੰਦੇ ਕਿਹਨੂੰ ਕਹਿ ਕੇ ਸੁਣਾਉਣਾ ਕਰੀਏ,
ਜਾਂ ਕਰਦੇ ਸਭ ਕਰਾਇਆ।
ਜਾਂ ਸਾਰੇ ਜੀਆਂ ਦੇ ਜਿਹੜੇ ਸੰਚਿਤ ਕਰਮ ਹਨ, ਕਿਰੇਮਾਨ ਕਰਮ ਹਨ, ਪ੍ਰਾਰਬਧ ਰੂਪ ਕਰਮ ਹਨ, ਉਹਨਾਂ ਦਾ ਫਲ ਈਸ਼ਵਰ ਨੂੰ ਦੇਣਾ ਹੋਇਆ ਨਾ, ਉਹ ਕਰਮ ਫਲ ਪ੍ਰਦਾਤਾ ਹੈ। ਉਹ ਕਰਮ ਫਲ ਪ੍ਰਦਾਤੇ ਨੂੰ ਜਿਹੋ ਜਿਹਾ ਕਿਸੇ ਦੀ ਕਰਤੂਤ ਹੈ ਉਹਦੇ ਅਨੁਸਾਰ ਕਰਮ ਦਾ ਫਲ ਦੇਣਾ। ਇਉਂ ਕਰਾਇਆ ਹੋਇਆ ਸਾਰੇ ਕਰਦੇ ਫਿਰਦੇ ਹੈ, ਕਿਹਨੂੰ ਜਾ ਕੇ ਭਾਈ ਸੁਣਾਈਏ। ਬ੍ਰਹਮ ਵੇਤੇ ਇਸ ਨਿਗਾਹ 'ਚ ਆਨੰਦ 'ਚ ਰਹਿੰਦੇ ਹਨ।
ਪੌੜੀ ਮਾਇਆ ਮੋਹ ਪ੍ਰੇਤ ਹੈ,
ਇਹ ਜਿਹੜਾ ਮਾਇਆ ਦਾ ਮੋਹ ਹੈ ਜੀ ਨੂੰ ਚਿੰਬੜਿਆ, ਇਹ ਚਿੰਬੜਿਆ ਪ੍ਰੇਤ ਹੈ। ਕਈ ਕਹਿੰਦੇ ਭੂਤ ਚਿੰਬੜ ਗਿਆ, ਪੌਣ ਆਉਂਦੀ ਹੈ, ਕਿਸੇ ਦੇ ਛਾਇਆ ਕਰਦੇ ਹੈ, ਕੋਈ ਕਰਤਾਰਪੁਰ ਜਾ ਕੇ ਭੂਤਨੀਆਂ ਕਢਾਉਂਦੇ ਹੈ, ਕਈ ਬੜਭਾਗ ਦੇ ਡੇਰੇ ਭੱਜੇ ਫਿਰਦੇ ਹੈ। ਮਹਾਰਾਜ ਕਹਿੰਦੇ ਜਿਹੜਾ ਪ੍ਰੇਤ ਚਿੰਬੜਿਆ ਉਹਦਾ ਚੇਤਾ ਹੀ ਨਹੀਂ ਤੁਹਾਨੂੰ। ਜਿਹੜਾ ਮਾਇਆ ਦਾ ਮੋਹ ਹੈ, ਪ੍ਰੇਤ ਚਿੰਬੜਿਆ ਹੋਇਆ ਬੜਾ ਭਾਰੀ।
ਕਾਮ ਕ੍ਰੋਧ ਅਹੰਕਾਰਾ,
ਇਹਦੇ ਅੰਦਰ ਕਾਮ ਦਾ ਫੁਰਨਾ ਫੁਰਦਾ ਰਹਿੰਦਾ, ਹਰ ਵਕਤ ਵਿਕਾਰ ਭੋਗਣ ਦੀ ਇੱਛਾ ਬਣੀ ਰਹਿੰਦੀ ਹੈ। ਕ੍ਰੋਧ ਬਿਨਾਂ ਕਾਰਨ ਤੋਂ ਹੀ ਉਸ ਨਾਲ ਕ੍ਰੋਧ ਬਗਾਨਾ ਲਈ ਫਿਰਦੇ ਹੈ, ਫਿਰ ਹੰਕਾਰ ਕਰਦੇ ਕਿ ਸਾਡੇ ਜੈਸਾ ਕੋਈ ਨਹੀਂ ਦੁਨੀਆ 'ਚ।
ਇਹ ਜਮ ਕੀ ਸਿਰ ਕਾਰ ਹੈ।
ਇਹ ਜਿਹੜੇ ਜਿਨ੍ਹਾਂ ਦੇ ਅੰਦਰ ਕਾਮ ਹੈ, ਕ੍ਰੋਧ ਹੈ, ਮਾਇਆ ਦਾ ਮੋਹ ਰੂਪੀ ਪ੍ਰੇਤ ਚਿੰਬੜਿਆ ਹੋਇਆ ਹੈ, ਇਹ ਸਾਰਿਆਂ ਦੇ ਜਮ ਦੀ ਸਿਰ ਦੇ ਉੱਤੇ ਕਾਰ ਹੈ। ਸਭਨਾਂ ਦਾ ਹੁਕਮ ਜਮ ਦਾ ਹੀ ਉਹਨਾਂ ਦੇ ਸਿਰ ਦੇ ਉੱਤੇ ਹੈ। ਧਰਮ ਰਾਜਾ ਉਹ ਪਕੜਦਾ ਉਹਨਾਂ ਦੇ ਤਾਂ ਹੀ ਸਾਰੇ ਜਮ ਦੀ ਸਰਕਾਰ ਪਰਜਾਈ ਹੈ।
ਇਹਨਾਂ ਉੱਪਰ ਜਮ ਕਾ ਡੰਡ ਕਰਾਰਾ।
ਇਹਨਾਂ ਦੇ ਉੱਪਰ ਜਮ ਦਾ ਬੜਾ ਡੰਡ ਕਰਾਰਾ, ਲੋਕ ਡੰਡ, ਪਿਤਰ ਦੰਡ, ਦੇਵ ਦੰਡ, ਰਾਜ ਦੰਡ, ਬੜਾ ਕਰਾਰਾ ਤਕੜਾ ਚਿੰਬੜਿਆ ਰਹਿੰਦਾ ਹੈ।
ਮਨਮੁਖ ਜਮ ਮਗ ਪਾਈਅਨ,
ਜਿਹੜੇ ਮਨਮੁਖ ਲੋਕ ਹੈ ਉਹ ਜਮਾਂ ਦੇ ਮਾਰਗ ਪਾਏ ਜਾਂਦੇ, ਖੰਡੇ ਧਾਰ ਗਲੀਅਤ ਪੀੜੀ, ਲੇਖਾ ਲੀਜੇ ਤਿਲ ਜਿਉ ਪੀੜੀ ਵਾਲੀ ਹਾਲਤ ਹੁੰਦੀ ਹੈ।
ਜਿਨ ਦੂਜਾ ਭਾਉ ਪਿਆਰਾ।
ਜਿਨ੍ਹਾਂ ਨੂੰ ਦੁਆਇਤ ਭਾਵ ਭਾਈ ਪਿਆਰਾ ਚੰਗਾ ਲੱਗਦਾ ਹੈ,
ਜਮਪੁਰ ਬੱਧੇ ਮਾਰੀਅਨ।
ਉਹ ਜਮਾਂ ਦੀ ਪੁਰੀ 'ਚ ਬੰਨੇ ਹੋਏ ਕੁੱਟ ਕੇ ਜਿਹਨੂੰ ਬੰਨ੍ਹ ਕੇ ਮਾਰੀਏ ਉਹ ਚੰਗੀ ਤਰ੍ਹਾਂ ਉਹਦੇ ਸੱਟਾਂ ਵੱਜ ਜਾਂਦੀਆਂ। ਇਉਂ ਪਾਪਾਂ ਦੇ ਮੁਸ਼ਕਾਂ ਦਿੱਤੀਆਂ ਹੋਈਆਂ ਔਗਣਾਂ ਕਰਕੇ ਜਮਾਂ ਦੀ ਨਾਨਕ ਔਗਣ ਜੇਤੇ ਤੇਤੇ ਗਲੀ ਜੰਜੀਰ, ਇਉਂ ਬੰਨੇ ਹੋਏ ਕੁੱਟੇ ਜਾਂਦੇ ਹਨ।
ਕੋ ਸੁਣੈ ਨਾ ਪੁਕਾਰਾ।
ਜਿਵੇਂ ਚੋਰ ਨੂੰ ਖਾਸਾ ਸਿੰਘ ਜੋ ਕੁੱਟ ਪਵੇ ਕੋਈ ਉਹਦੀ ਫਰਿਆਦ ਨਹੀਂ ਸੁਣਦਾ, ਇਉਂ ਉਹਨਾਂ ਪੁਰਖਾਂ ਦੇ ਔਗਣਾਂ ਵਾਲੇ ਹੋਣੇ ਕੋਈ ਕੋਈ ਪੁਕਾਰ ਨਹੀਂ ਸੁਣਦਾ ਹੈ ਫਰਿਆਦ ਕੀਤੀ ਹੋਈ।
ਜਿਸਨੂੰ ਕਿਰਪਾ ਕਰੇ ਤਿਸ ਗੁਰ ਮਿਲੈ।
ਜਿਨ੍ਹਾਂ ਦੇ ਉੱਤੇ ਪਰਮੇਸ਼ਰ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਕਿਰਪਾ ਦ੍ਰਿਸ਼ਟੀ ਕਰੇ, ਉਹਨਾਂ ਨੂੰ ਇਸ ਮਨੁੱਖਾ ਜਨਮ ਵਿੱਚ ਕੁਸੰਗਤ ਹਟ ਜਾਂਦੀ ਹੈ, ਸੰਗਤ ਕਰਕੇ ਗੁਰੂ ਸਾਹਿਬ ਦੇ ਨਾਲ ਮਿਲ ਜਾਂਦੇ ਹਨ।
ਗੁਰਮੁਖ ਨਿਸਤਾਰਾ।
ਉਹਨਾਂ ਗੁਰਮੁਖਾਂ ਦਾ ਸੰਸਾਰ ਤੋਂ ਸਾਧ ਸੰਗਤ ਜੀ ਤਰਨਾ ਹੁੰਦਾ ਹੈ।
ਸ਼ਲੋਕ ਮਹੱਲਾ ਤੀਜਾ। ਹਉਮੈ ਮਮਤਾ ਮੋਹਣੀ,
ਜਿਹੜੀ ਦੇਹ ਦੀ ਹੰਗਤਾ ਜੀਆਂ ਨੂੰ ਚਿੰਬੜੀ ਹੋਈ ਹੈ ਤੇ ਪਦਾਰਥਾਂ ਦੀ ਮਮਤਾ ਹੈ, ਇਹ ਮੋਹਣੀ ਮਾਇਆ ਦੀ ਚਿੰਬੇੜੀ ਹੋਈ ਹੈ। ਇਹ ਸਾਰੀ ਸ੍ਰਿਸ਼ਟੀ ਨੂੰ ਮੋਹਤ, ਸਾਰੀ ਸ੍ਰਿਸ਼ਟੀ ਨੂੰ ਇਸ ਮੋਹਣੀ ਮਾਇਆ ਨੇ ਹੰਗਤਾ ਤੇ ਮਮਤਾ 'ਚ ਮੋਹਿਤ ਕਰ ਛੱਡਿਆ ਹੈ।
ਮਨ ਮੁਖਾਂ ਨੂੰ
ਜਿਵੇਂ ਮੋਮੋ ਠਗਣੀ ਹੁੰਦੀ ਹੈ, ਇਸ ਪ੍ਰਕਾਰ ਦੀ ਇਹ ਮਾਇਆ ਮੋਹਣੀ ਹੈ।
ਮਨ ਮੁਖਾਂ ਨੂੰ ਗਈ ਖਾਏ।
ਮਨਮੁਖਾਂ ਤਾਂ ਹੰਗਤਾ ਤੇ ਮਮਤਾ ਮੋਹਣੀ ਮਾਇਆ ਦੀ ਖਾਈ ਗਈ, ਨਾਸ ਹੀ ਕਰ ਦਿੱਤਾ, ਦਗਧ ਕਰ ਦਿੱਤਾ ਹੈ।
ਜੋ ਮੋਹ ਦੂਜੈ ਚਿਤ ਲਾਏ ਦੇ,
ਜਿਹੜੇ ਭਾਈ ਮੋਹ ਕਰਕੇ ਦ્વੈਤ ਭਾਵ ਵਿੱਚ ਦੂਜਿਆਂ ਪਦਾਰਥਾਂ 'ਚ ਮਹਾਰਾਜ ਨੂੰ ਛੱਡ ਕੇ ਚਿੱਤ ਲਾਉਂਦੇ ਐ,
ਤਿੰਨਾ ਵਿਆਪ ਰਹੀ ਲਪਟਾਏ।
ਉਹਨਾਂ ਨੂੰ ਵਿਆਪ ਰਹੀ ਹੈ, ਲੱਗ ਰਹੀ ਹੈ ਤੇ ਲਪਟਾ ਰਹੀ, ਆਪਦੇ 'ਚ ਫਸਾ ਰਹੀ ਹੈ ਹਰ ਵਕਤ।
ਗੁਰ ਕੈ ਸ਼ਬਦ ਪਰ ਜਾਲੀਐ,
ਸਤਿਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਪਰ ਵਿਸ਼ੇਸ਼ ਕਰਕੇ ਇਹਨੂੰ ਜਾਲਣਾ ਕਰੀਏ ਤਾਂ ਇਹਦਾ ਪਿਆਰ, ਤਾਂ ਇਹਦਾ ਮੋਹ, ਤਾਂ ਇਹਦੀ ਪ੍ਰੀਤ ਦਿਲ ਦੇ ਵਿੱਚੋਂ ਜਾਂਦੀ ਹੈ, ਨਿਵਰਤ ਹੁੰਦੀ ਹੈ।
ਤਾਂ ਇਹ ਵਿੱਚ ਹੋ ਜਾਏ। ਤਨ ਮਨ ਹੋਵੈ ਉਜਲਾ,
ਜਦੋਂ ਇਹਨਾਂ ਮੋਹ ਵਿੱਚੋਂ ਚਲਿਆ ਜਾਂਦਾ ਗੁਰ ਸ਼ਬਦ ਕਰਕੇ, ਫਿਰ ਤਨ ਵੀ ਉਜਲ ਸੁੱਧ ਹੋ ਜਾਂਦਾ ਹੈ, ਮਨ ਵੀ ਉਜਲਾ ਸੁੱਧ ਹੋ ਜਾਂਦਾ ਹੈ,
ਨਾਮ ਵਸੈ ਮਨ ਆਏ।
ਮਨ ਚ ਆ ਕੇ ਅੰਮ੍ਰਿਤ ਨਾਮ ਵਸ ਜਾਂਦਾ ਹੈ।
ਨਾਨਕ ਮਾਇਆ ਕਾ ਮਾਰਨ ਹਰ ਨਾਮ ਹੈ,
ਸਤਿਗੁਰੂ ਜੀ ਕਹਿੰਦੇ ਨੇ ਮਾਇਆ ਦੇ ਮੋਹ ਦਾ ਮਾਰਨ ਵਾਸਤੇ ਮਸਾਲਾ ਇਹ ਪਰਮੇਸ਼ਰ ਦਾ ਨਾਮ ਹੀ ਹੈ।
ਗੁਰਮੁਖ ਪਾਇਆ ਜਾਏ।
ਗੁਰਮੁਖਾਂ ਦੀ ਸੰਗਤ ਕਰਕੇ ਪਾਇਆ ਜਾਂਦਾ, ਗੁਰਾਂ ਦੁਆਰਾ, ਹੋਰ ਨਹੀਂ ਕਿਤੋਂ ਇਹ ਦਾਤ ਪ੍ਰਾਪਤ ਹੁੰਦੀ।
ਮਹੱਲਾ ਤੀਜਾ। ਇਹੋ ਮਨ ਕੇਤੜਿਆ ਜੁਗ ਭਰਮਿਆ,
ਇਹ ਮਨ ਦੀ ਹਾਲਤ ਦੱਸਦੇ, ਮਨ ਜਿਹੜਾ ਜੀਵ ਹੈ ਕਿਤਨੇ ਯੁੱਗਾਂ ਵਿੱਚ ਜੂਨਾਂ 'ਚ ਭਰਮਦਾ ਆਇਆ ਹੈ।
ਥਿਰ ਰਹਿ ਨਾ ਆਵੈ ਜਾਏ।
ਹੁਣ ਵੀ ਵੇਖ ਲਓ, ਇੱਕ ਖਿੰਨ ਮਾਤਰ ਵੀ ਸਥਿਤ ਨਹੀਂ ਰਹਿੰਦਾ। ਕਦੇ ਕਿਸੇ ਪਦਾਰਥ 'ਚ ਆ ਜਾਂਦਾ ਹੈ, ਕਦੇ ਉਹਦੇ 'ਚੋਂ ਫਲ ਨਹੀਂ ਦਿਖਦਾ ਤਾਂ ਫਿਰ ਚਲਿਆ ਜਾਂਦਾ। ਇਹ ਸਥਿਤ ਨਹੀਂ ਰਹਿੰਦਾ, ਇਸੇ ਤਰ੍ਹਾਂ ਜੂਨਾਂ ਚ ਆਉਂਦਾ ਜਾਂਦਾ, ਜਿਸ ਪ੍ਰਕਾਰ ਫੁਰਨੇ ਕਰਕੇ ਟਿਕਿਆ ਨਹੀਂ ਰਹਿੰਦਾ, ਇਸ ਤਰ੍ਹਾਂ ਨਹੀਂ ਰਹਿ ਸਕਦਾ ਹੈ।
ਹਰ ਭਾਣਾ ਤਾਂ ਪਰਮਾਇਨ।
ਹਰੀ ਨੂੰ ਭਾ ਗਿਆ। ਇਸੇ ਪ੍ਰਕਾਰ ਰਾਜਸੀ ਤਾਮਸੀ ਸਾਤਕੀ ਸੁਭਾਅ ਜੁੜਿਆ ਹੋਣੇ ਕਰਕੇ ਇਹਨੂੰ ਭਰਮਾ ਦਿੱਤਾ ਹੈ।
ਕਰ ਪਰਪੰਚ ਖੇਲ ਉਪਾਏ।
ਇਹ ਜਿਹੜਾ ਪ੍ਰਪੰਚ ਸੰਸਾਰ ਪੰਜਾਂ ਕਰਕੇ ਅਸਥੀ ਭਾਂਤੀ ਪ੍ਰੇਤ ਦਾ ਨਾਮ ਰੂਪ ਪ੍ਰਪੰਚ ਬਣਾਇਆ ਹੈ, ਇਹ ਇੱਕ ਖੇਲ ਮਹਾਰਾਜ ਨੇ ਪੈਦਾ ਕੀਤਾ ਹੈ, ਇਹਦੇ ਵਿੱਚ ਇਹ ਪਰਚ ਕੇ ਭਰਮਦਾ ਫਿਰਦਾ ਰਹਿੰਦਾ ਹੈ।
ਜਾਂ ਹਰ ਬਖਸ਼ੇ ਤਾਂ ਗੁਰ ਮਿਲੈ,
ਜਾਂ ਹਰੀ ਇਹਦੇ ਪੂਰਬ ਨਿਸ਼ਕਾਮ ਕਰਮਾਂ ਕਰਕੇ ਬਖਸ਼ਿਸ਼ ਕਰਨਾ ਚਾਹੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ 'ਚ ਮਿਲਦਾ ਹੈ।
ਅਸਥਿਰ ਰਹੈ ਸਮਾਏ।
ਜਦੋਂ ਗੁਰੂ ਸਾਹਿਬ ਨਾਲ ਮਿਲ ਕਰਕੇ ਸਥਿਤ ਹੋ ਰਹਿੰਦਾ ਸ਼ਬਦ ਵਿੱਚ, ਫਿਰ ਮਹਾਰਾਜ ਦੇ ਸਰੂਪ 'ਚ ਸਮਾ ਜਾਂਦਾ, ਅਭੇਦ ਹੋ ਜਾਂਦਾ, ਜੰਮਣ ਮਰਨ ਤੋਂ ਰਹਿਤ ਹੋ ਜਾਂਦਾ। ਫਿਰ
ਨਾਨਕ ਮਨ ਹੀ ਤੇ ਮਨ ਮਾਨਿਆ,
ਸਤਿਗੁਰੂ ਜੀ ਕਹਿੰਦੇ ਨੇ ਇਸ ਪ੍ਰਕਾਰ ਗੁਰਾਂ ਦੇ ਮੰਤਰ ਕਰਕੇ ਜਦੋਂ ਸਾਧ ਸੰਗਤ ਜੀ ਮਨ ਮੰਨ ਜਾਂਦਾ ਹੈ, ਮਨ ਸਿਰੋਮਣੀ ਪਰਮੇਸ਼ਰ ਜਦੋਂ ਮਨ ਮੰਨ ਜਾਂਦਾ ਹੈ, ਫਿਰ ਨਾ ਕੋਈ ਮਰਨ ਵਾਲੀ ਚੀਜ਼ ਹੈ, ਨਾ ਕੋਈ ਜੰਮਣ ਵਾਲੀ ਚੀਜ਼ ਹੈ, ਨਾ ਮਰਦੀ ਹੈ, ਨਾ ਕਿਤੇ ਜਾਂਦੀ ਹੈ, ਨਾ ਆਉਂਦੀ ਹੈ।
ਨਾ ਕਿਛ ਮਰੈ ਨਾ ਕਿਛ ਮਰੈ ਨਾ ਜਾਏ।
ਇੱਕ ਰਸ ਹੈ, ਨਾ ਕੋਈ ਜਨਮ ਹੈ, ਨਾ ਕੁਛ ਮਰੈ, ਆਪਨ ਚਲਤਾ ਆਪ ਹੀ ਕਰੈ, ਫਿਰ ਇਹ ਅਵਸਥਾ ਪ੍ਰਾਪਤ ਹੁੰਦੀ ਹੈ।
ਪੌੜੀ। ਕਾਇਆ ਕੋਟ ਅਪਾਰ ਹੈ,
ਹਜ਼ੂਰ ਫਰਮਾਉਂਦੇ ਨੇ ਕਾਇਆ ਜਿਹੜੀ ਮਨੁੱਖਾ ਦੇਹ ਹੈ, ਇੱਕ ਕਿਲਾ ਹੈ ਭਾਈ, ਇਹ ਅਪਾਰ ਪਰਮੇਸ਼ਰ ਦੀ ਪ੍ਰਾਪਤੀ ਵਾਲਾ ਹੈ। ਇਹ ਮਨੁੱਖਾ ਜਨਮ ਪਾਰਾਵਾਰ ਤੋਂ ਰਹਿਤ ਕਿਲਾ ਮਿਲਿਆ ਹੋਇਆ ਸਾਨੂੰ ਇਹ ਸੰਸਾਰ ਰੂਪੀ ਕੋਟ ਵਿੱਚ, ਇਹ ਕਾਇਆ ਪਾਰਾਵਾਰ ਤੋਂ ਰਹਿਤ ਮਨੁੱਖਾ ਦੇਹ ਮਿਲੀ ਹੈ।
ਮਿਲਣਾ ਸੰਜੋਗੀ।
ਇਸ ਮਨੁੱਖਾ ਦੇਹ ਦਾ ਪੂਰਬਲੇ ਪਿਛਲੀ ਜੁਗੀ ਜਦੋਂ ਕਮਾਈ ਕੀਤੀ ਸੀ, ਉਹਨਾਂ ਅਨੁਸਾਰ ਕਲਯੁਗ ਵਿੱਚ ਪਾਇਆ ਮਾਨਸ ਦੇਹ ਨੂੰ। ਪੂਰਬ ਜੁਗੀ ਜੋ ਕਰੀ ਕਮਾਈ, ਪੂਰਬਲੇ ਯੁੱਗਾਂ ਜਿਹੜੀ ਕਮਾਈ ਕੀਤੀ ਸੀ, ਕਲਯੁਗ 'ਚ ਮਹਾਰਾਜ ਦੇ ਨਾਮ ਦੀ ਰੁੱਤ ਸੀ ਵੀ ਨਾਮ ਜਪ ਕੇ ਮੁਕਤ ਹੋ ਜੇ, ਇਸ ਕਰਕੇ ਸੱਚੇ ਪਾਤਸ਼ਾਹ ਨੂੰ ਬਖਸ਼ਿਸ਼ ਕੀਤੀ ਸੀ। ਇਹ ਸੰਜੋਗਾਂ ਕਰਕੇ ਭਾਈ ਫਿਰਤ ਫਿਰਤ ਬਹੁਤੇ ਯੁਗ ਹਾਰਿਓ, ਮਾਨਸ ਦੇਹ ਲਹੀ ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ। ਸੰਜੋਗਾਂ ਪੂਰਬਲਿਆਂ ਪੁੰਨਾਂ ਕਰਕੇ ਮਿਲਣਾ ਹੋਇਆ ਇਸ ਦਾ, ਅਤੇ ਮਿਲਣਾ ਸੰਜੋਗੀ ਸੰਗ ਭਲੀ ਪ੍ਰਕਾਰ ਜੋ ਸਤਿਗੁਰੂ ਹੈ ਉਹਨਾਂ ਦੇ ਨਾਲ ਮਿਲਣੇ ਕਰਕੇ ਉਸ ਬ੍ਰਹਮ ਦੇ ਨਾਲ ਜੁੜਨਾ ਰੂਪ ਮਿਲਣਾ ਹੁੰਦਾ ਹੈ।
ਕਾਇਆ ਅੰਦਰ ਆਪ ਵਸ ਰਹਿਆ,
ਸਾਰਿਆਂ ਦੀ ਕਾਇਆ ਦੇਹ ਦੇ ਅੰਦਰ, ਬੁੱਧੀ ਦੇ ਅੰਦਰ ਜੋਤੀ ਸਰੂਪ ਆਪ ਹੀ ਵਸ ਰਿਹਾ ਹੈ, ਆਪ ਹੀ ਸਾਰਿਆਂ ਦੇ ਅੰਦਰ ਰਸ ਦੇਣ ਵਾਲਾ ਹੈ।
ਆਪੇ ਰਸ ਭੋਗੀ।
ਗੁਰੂ ਹੈ ਨਾਮ ਰਸ ਦਾ ਦਾਤਾ, ਆਪ ਹੀ ਭੋਗਣ ਵਾਲਾ ਬ੍ਰਹਮਾਨੰਦ ਤਤਵੇਤਾ ਹੈ, ਆਪ ਹੀ ਰਸ ਰੂਪ ਹੈ ਆਤਮਾਨੰਦ ਰੂਪ, ਆਪ ਹੀ ਰਸ ਨੂੰ ਭੋਗਣ ਵਾਲਾ ਤਤਵੇਤਾ ਰੂਪ ਹੈ।
ਆਪ ਅਤੀਤ ਅਲਿਪਤ ਹੈ,
ਆਪ ਹੀ ਰਸ ਪ੍ਰੇਮ ਲਾਉਣ ਵਾਲਾ ਹੈ, ਆਪ ਹੀ ਪ੍ਰੇਮ ਨੂੰ ਭੋਗਣ ਵਾਲਾ ਹੈ।
ਆਪ ਅਤੀਤ ਅਲਿਪਤ ਹੈ।
ਆਪ ਅਤੀਤ ਅਸੰਗ ਹੈ ਮਾਇਆ ਤੋਂ, ਅਲਿਪਤ ਦਾ ਨਿਰਲੇਪ ਹੈ ਸਦਾ ਵਿਸ਼ਿਆਂ ਤੋਂ,
ਨਿਰਜੋਗ ਹਰ ਜੋਗੀ।
ਅਤੇ ਨਿਰਯੋਗ ਬੰਧਨਾਂ ਤੋਂ ਰਹਿਤ ਹੈ। ਤੇ ਹਰੀ ਸਾਰਿਆਂ 'ਚ ਜੋਗੀ ਜੁੜਿਆ ਹੋਇਆ ਹੈ, ਉਹਦੇ 'ਚ ਬੰਧਨ ਵੀ ਨਹੀਂ ਕਿਸੇ ਪ੍ਰਕਾਰ। ਅਤੀਤ ਸਦਾ ਅਸੰਗ ਹੈ, ਨਾ ਤੁਸ ਬਾਪ ਨਾ ਮਾਇ ਕਿੰਤੂ ਜਾਇਆ। ਅਲਿਪਤ ਹੈ ਮਾਇਆ ਦੇ ਪਦਾਰਥਾਂ ਤੋਂ, ਬੰਧਨਾਂ ਤੋਂ ਰਹਿਤ ਹੈ। ਹਰੀ ਸਾਰਿਆਂ 'ਚ ਜੁੜਿਆ ਹੋਇਆ ਹੈ। ਜਿਹੜਾ ਉਹ ਸਰੀਰ ਜੁੜਦਾ ਹੈ ਉਹ ਅਲਿਪਤ ਰੂਪ ਨੂੰ ਜਾਣ ਕਰਕੇ ਸਰੀਰ ਕਰਕੇ ਵੀ ਅਸੰਗ ਹੋ ਜਾਂਦਾ ਹੈ ਅਤੇ ਬਾਣੀ ਕਰਕੇ ਵੀ ਅਲਿਪਤ ਹੋ ਜਾਂਦਾ ਹੈ, ਬੰਧਨਾਂ ਤੋਂ ਰਹਿਤ ਮਨ ਕਰਕੇ ਵੀ ਹੋ ਜਾਂਦਾ ਜੋ ਹਰੀ ਜੁੜਨ ਵਾਲਾ ਹੈ।
ਜੋ ਤਿਸ ਭਾਵੈ ਸੋ ਕਰੇ।
ਅਤੇ ਰਜਾ ਨੂੰ ਮੰਨਣੇ ਕਰਕੇ ਲਾਭ ਹੁੰਦਾ, ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਉਹ ਕਰਦਾ ਸੀ, ਕਰਦਾ ਹੈ, ਕਰੇਗਾ।
ਅਤੀਤ ਅਲਿਪਤ ਹੈ।
ਇੱਥੇ ਇੰਨਾ ਹੀ ਪਾਠ ਛਪਿਆ ਹੈ, ਅਤੀਤ ਅਲਿਪਤ ਹੈ। ਰਹਿ ਦੂਆ ਪਾਠ ਅੰਤਰ ਰੱਖ ਲੋ ਕੋਈ ਨਹੀਂ।
ਆਪ ਅਤੀਤ ਅਲਿਪਤ ਹੈ।
ਆਪ ਹੀ ਅਤੀਤ ਅਸੰਗ ਰੂਪ ਹੈ, ਨਿਰਲੇਪ ਰੂਪ ਹੈ।
ਨਿਰਜੋਗ ਹਰ ਜੋਗੀ।
ਆ ਦੂਸਰਾ ਪਾਠ ਆਪ ਅਤੀਤ ਅਲਿਪਤ ਰਹੈ, ਆਪ ਹੀ ਨਿਰਲੇਪ ਰਹਿੰਦਾ ਵਿਕਾਰਾਂ ਤੋਂ, ਆਪ ਹੀ ਅਸੰਗ ਹੈ ਸਾਰਿਆਂ ਤੋਂ ਰਹਿੰਦਾ।
ਨਿਰਜੋਗ ਹਰ ਜੋਗੀ।
ਨਿਰਜੋਗ ਬੰਧਨਾਂ ਤੋਂ ਰਹਿਤ ਹੈ ਅਤੇ ਹਰੀ ਸਾਰਿਆਂ 'ਚ ਆਪ ਹੀ ਜੁੜਿਆ ਹੋਇਆ ਹੈ।
ਜੋ ਤਿਸ ਭਾਵੈ ਸੋ ਕਰੇ।
ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਸੀ ਉਹ ਕਰਦਾ ਸੀ, ਹੁਣ ਕਰਦਾ, ਅੱਗੇ ਨੂੰ ਕਰੇਗਾ।
ਹਰ ਕਰੇ ਸੋ ਹੋਗੀ।
ਜੋ ਕੁਛ ਹਰੀ ਕਰਦਾ ਸੀ ਪਿੱਛੇ ਹੁੰਦਾ ਸੀ, ਹੁਣ ਹੁੰਦਾ ਹੈ, ਅੱਗੇ ਨੂੰ ਜੋ ਕਰਤਾਰ ਕਰੇਗਾ ਸੋ ਹੋਗੀ ਹੋਵੇਗਾ।
ਹਰ ਗੁਰਮੁਖ ਨਾਮ ਧਿਆਈਐ।
ਹੇ ਭਾਈ, ਹਰੀ ਅਕਾਲ ਪੁਰਖ ਅੰਤਰਜਾਮੀ ਦਾ ਨਾਮ ਗੁਰਾਂ ਦੁਆਰਾ ਗੁਰਮੁਖ ਬਣ ਕੇ ਧਿਆਉਣਾ ਕਰੀਏ।
ਲਹਿ ਜਾਹੇ ਵਿਜੋਗੀ।
ਫਿਰ ਇਹ ਜਿਹੜੇ ਵਿਯੋਗ ਆ ਨਾ, ਵਿਛੋੜੇ ਦੇ ਦੁੱਖ, ਇਹ ਸਾਰੇ ਵਿਜੋਗੀ ਜੀਵ ਅਗਿਆਨ ਕਰਕੇ ਬਣੇ ਫਿਰਦੇ ਉਸ ਵੱਲੋਂ, ਇਹ ਸਾਰੇ ਵਿਯੋਗ ਲਹਿ ਜਾਣਗੇ। ਸਦਾ ਸਦਾ ਉਹਦਾ ਐਸਾ ਮਿਲਾਪ ਹੋਵੇਗਾ, ਜਿਉ ਜਲ ਮੈਂ ਜਲਾਇ ਖਟਾਨਾ ਤਿਉ ਜੋਤੀ ਸੰਗ ਜੋਰ ਸਮਾਨਾ। ਐ ਵਾਹਿਗੁਰੂ ਚ ਏਕਤਾ ਪਾ ਕੇ ਆਪਾਂ ਭੇਦ ਹੋ ਜਾਵਾਂਗੇ। ਇੱਥੇ ਸਾਧ ਸੰਗਤ ਜੀ ਸਮਾਪਤੀ ਕਰੀਏ ਹੁਣ।
ਜੋ ਤਿਸ ਭਾਵੈ ਸੋ ਕਰੇ, ਹਰ ਕਰੇ ਸੋ ਹੋਗੀ।
ਵਾ ਸੋ ਕਰੇ, ਹਰ ਕਰੇ ਸੋ ਹੋਗੀ, ਹਰ ਗੁਰਮੁਖ ਨਾਮ ਧਿਆਈ।
ਹਰ ਗੁਰਮੁਖ ਨਾਮ ਧਿਆਈ।